ਫੋਨ ਜਿਹਾ ਵੇਖਿਆ ਵੀ ਯਾਰ ਕਾਸ਼ ਕੋਈ ਆਹ ਡਰੈਸ ਵਿੱਚ ਜੋ ਆਹ ਪੰਜਾਬੀ ਕਲਚਰ ਵਿੱਚ ਬੰਦਾ ਵੇਖਿਆ ਪਹਿਲੀ ਵਾਰੀ, ਤੇ ਉਹ ਬਸ ਉਹ ਚੀਜ਼ ਨੇ ਮੈਨੂੰ ਮੋਹ ਲਿਆ ਵੀ ਨਹੀਂ ਹੁਣ ਵੀ ਬਸ ਆਹੀ ਆਪਣਾ ਕਲਚਰ ਮਤਲਬ ਭੁੱਲਣਾ ਨਹੀਂ ਆ। ਉਹਨਾਂ ਨੇ ਫਿਰ ਫੋਨ ਕੀਤਾ ਵੀ ਸ਼ਾਹ ਜੀ ਤੁਹਾਨੂੰ ਵੀ ਆ ਦੇਣਾ ਬਾਜ, ਤੇ ਆਪਾਂ ਫਿਰ ਲੈਂਦਾ। ਫਿਰ ਠੀਕ ਆ, ਵਧੀਆ, ਮਤਲਬ ਕੋਈ ਸੰਭਾਲ ਹੈ- ਜ਼ਰੂਰ ਹੈਗੀ ਆ, ਖਰਚਾ ਵੀ ਹੈਗਾ, ਪਰ ਇਹ ਵੀ ਠੀਕ ਹੈ ਜਦੋਂ ਸ਼ੌਂਕ ਹੋਵੇ ਨਾ ਫਿਰ ਉਹ ਚੀਜ਼ ਦਾ ਫਿਰ ਮੁੱਲ ਨਹੀਂ ਹੁੰਦਾ। ਇਹ ਕਿਰਲਾ ਨਹੀਂ, ਇਹ ਇਹਨੂੰ ਇਗਵਾਨਾ ਕਹਿੰਦੇ ਸੀ। ਇਹ ਬਾਹਰ ਦੀ ਫੋਰਨ ਦੀ ਬਰੀਡ ਆ। ਤੇ ਬਾਕੀ ਇਹ ਮੈਂ ਅਹ, ਇਹਨੂੰ ਰੱਖੇ ਨੂੰ ਹੋ ਗਏ ਮੈਨੂੰ ਆ ਫਰਵਰੀ ਚ ਦੋ ਸਾਲ ਹੋ ਜਾਣੇ ਆ, ਤੇ ਇਹ ਮੈਂ ਬੰਬੇ ਤੋਂ ਮੰਗਵਾਇਆ ਸੀ।
ਮੈਂ ਬਕਾਇਦਾ ਵਿਖਾਉਣਾ ਵਾ ਤਸਵੀਰਾਂ, ਰੱਸੇ ਨਾਲ ਇਹਨੂੰ ਬੱਧਿਆ ਹੈ ਪੈਰਾਂ ਨੂੰ।
ਹਾਂਜੀ ਹਾਂਜੀ।
ਬਕਾਇਦਾ ਇੱਕ ਤੁਸੀਂ ਰੱਸਾ ਪਾਇਆ, ਨਾਲ ਫੜਿਆ ਵੀ ਹੈ। ਕੀ ਇਹ ਜਦੋਂ ਜਾਂ ਰੱਸੇ ਚੋਂ ਨਿਕਲ ਜਾਂਦਾ ਵਾ ਬਾਹਰ, ਇਹ ਵੀ ਥੋੜੀ ਦੱਸਦੀ ਹੈ ਦਰਸ਼ਕਾਂ ਨੂੰ ਜਾਣਕਾਰੀ, ਇਹ ਉੱਡ ਸਕਦਾ ਬਾਅਦ ਚ ਨਹੀਂ ਆਉਂਦਾ? ਇਹ? ਵੱਡੇ ਵੱਡੇ ਸ਼ੋਅ ਜਾਂਦੇ ਹੋ ਤੁਸੀਂ, ਸਾਡੀ ਆਫ ਕੈਮਰਾ ਗੱਲ ਹੋ ਰਹੀ ਸੀ, ਚਾਹੇ ਵਿਆਹਾਂ ਦੇ ਸ਼ੋਅ ਹੋਣ, ਚਾਹੇ ਵੱਡੇ ਸ਼ੋਅ ਹੋਣ, ਬਾਹਰਲੇ ਸੂਬਿਆਂ ਦੇ ਸ਼ੋਅ ਹੋਣ, ਤੁਹਾਨੂੰ ਸਪੈਸ਼ਲੀ ਬੁਲਾਇਆ ਜਾਂਦਾ।
ਹਾਂਜੀ। ਬਿਲਕੁਲ, ਹਾਂਜੀ।
ਜਦੋਂ ਉੱਥੇ ਜਾਂਦੇ ਹੋ, ਇਸ ਲੁੱਕ ਵਿੱਚ ਜਾਂਦੇ ਹੋ, ਪੰਜਾਬੀ ਲੁੱਕ ਵਿੱਚ, ਕਿਉਂਕਿ ਵਿਆਹਾਂ 'ਚ ਲੋਕੀ ਆਮ ਕਰਕੇ ਕੋਟ ਪੈਂਟ ਪਾ ਕੇ ਆਉਂਦੇ ਆ, ਜੀਨਾਂ ਪਾ ਕੇ ਆਉਂਦੇ, ਇਸ ਲੁੱਕ 'ਚ ਜਦੋਂ ਜਾਂਦੇ ਇਹ ਜਾਨਵਰ ਨਾਲ ਲੈ ਕੇ ਜਾਂਦੇ ਹੋ, ਕਿੱਦਾਂ ਦਾ ਮਹਿਸੂਸ ਹੁੰਦਾ, ਕਿੱਦਾਂ ਲੋਕ ਰਿਐਕਸ਼ਨ ਕਰਦੇ ਆ, ਕੋਈ ਨੈਗੇਟਿਵ ਪੋਜ਼ਿਟਿਵ ਕਿੱਦਾਂ ਦੇ ਕਮੈਂਟ ਹੁੰਦੇ ਆ, ਤਸਵੀਰਾਂ ਖਿਚਾਉਂਦੇ ਆ? ਲੋਕੀ ਦੁਨੀਆ 'ਚ ਵੱਸਦੇ ਬਥੇਰੇ, ਪੰਜਾਬੀਆਂ ਦੀ ਸ਼ੌਂਕ ਵੱਖਰੇ। ਇਹ ਕਹਾਵਤਾਂ, ਇਹ ਗੀਤ ਤੁਸੀਂ ਆਮ ਕਰਕੇ ਸੁਣੇ ਹੋਣਗੇ, ਪਰ ਉਹ ਪੰਜਾਬੀਆਂ ਦੀ ਗੱਲ ਕਰਦੇ ਨੇ ਜੋ ਪੰਜਾਬੀ ਵਰਲਡ 'ਚ ਕਿਤੇ ਵੀ ਵੱਸਦੇ ਨੇ, ਕਿਉਂਕਿ ਅੱਜ ਕੱਲ ਪੰਜਾਬ ਨੇ, ਪੰਜਾਬੀਅਤ ਨੇ ਬਹੁਤ ਵੱਡੀ ਤਰੱਕੀ ਕੀਤੀ ਹੈ ਸਮੇਂ ਦੇ ਨਾਲ ਨਾਲ। ਪੰਜਾਬੀ ਦੁਨੀਆ ਦੇ ਹਰ ਕੋਨੇ ਵਿੱਚ ਵੱਸਦੇ ਆ, ਪਰ ਜਿੱਥੇ ਵੀ ਜਾਂਦੇ ਆ ਲੋਕਾਂ ਨੂੰ ਆਪਣੇ ਫੈਨ ਬਣਾਉਂਦੇ ਆ, ਆਪਣੇ ਕਲਚਰ ਨਾਲ, ਆਪਣੇ ਪਹਿਰਾਵੇ ਨਾਲ, ਆਪਣੇ ਖਾਣ ਪੀਣ ਨਾਲ ਅਤੇ ਆਪਣੇ ਸ਼ੌਂਕ ਨਾਲ। ਇਹ ਮੈਂ ਗੱਲ ਤਾਂ ਸਾਂਝੀ ਕਰ ਰਿਹਾ, ਸਾਡੀ ਟੀਮ ਪਹੁੰਚੀ ਹੈ ਜੀ ਜ਼ਿਲ੍ਹਾ ਗੁਰਦਾਸਪੁਰ ਦਾ ਕਸਬਾ ਕਾਦੀਆਂ, ਉਹਦੇ ਨੇੜਲੇ ਪਿੰਡ, ਛੋਟੇ ਜਿਹਾ ਪਿੰਡ ਪੈਂਦਾ ਖਾਰਾ। ਤਸਵੀਰਾਂ ਸਾਂਝੀਆਂ ਕਰਦੇ ਹਾਂ। ਸਰਦਾਰ ਅੰਮ੍ਰਿਤਪਾਲ ਸਿੰਘ ਬੋਪਾਰਾਏ, ਜੱਟਾਂ ਦਾ ਮੁੰਡਾ, ਸਰਦਾਰਾਂ ਦਾ ਮੁੰਡਾ, ਸ਼ੌਂਕ ਅਵੱਲਾ, ਜਿੱਥੇ ਵੀ ਜਾਂਦਾ ਲੋਕ ਫੋਟੋਆਂ ਆ ਖਿਚਵਾਉਂਦੇ ਨੇ। ਸੋਸ਼ਲ ਮੀਡੀਆ ਤੇ ਤੁਸੀਂ ਕਾਫੀ ਇਹਨਾਂ ਨੂੰ ਦੇਖਿਆ ਹੋਵੇਗਾ, ਇੰਸਟਾਗ੍ਰਾਮ ਜਾਂ WhatsApp ਗਰੁੱਪਾਂ ਵਿੱਚ ਆਮ ਇਹਨਾਂ ਦੇ ਵੀਡੀਓ ਲੋਕ ਸ਼ੇਅਰ ਕਰਦੇ ਨੇ। ਨੌਜਵਾਨ ਯੂਥ, ਮੁੰਡੇ ਲਾ ਲਾ, ਕੁੜੀਆਂ ਲਾ ਲਾ, ਕੋਈ ਵੀ ਅ, ਵਰਗ ਲਾ ਲਾ, ਇਹਨਾਂ ਨਾਲ ਫੋਟੋਆਂ ਖਿਚਾਉਣ ਨੂੰ ਤਰਸਦੇ ਹਨ। ਉਹਦੀ ਖਾਸ ਗੱਲ ਇਹ ਹੈ ਕਿ ਆਪਣੇ ਪਹਿਰਾਵੇ ਨਾਲ ਜੁੜੇ ਹਨ। ਜਿੱਥੇ ਅਸੀਂ ਸਾਰੇ ਜੀਨਾਂ ਪਾਉਂਦੇ ਆ, ਟੀ-ਸ਼ਰਟਾਂ ਪਾਉਂਦੇ ਆ, ਜੈਕਟਾਂ ਪਾਉਂਦੇ ਆ, ਜਾਂ ਕੋਸ਼ਿਸ਼ ਕਰਦੇ ਹਾਂ ਇਟਲੀ ਦੇ ਬ੍ਰਾਂਡ ਪਾਏ ਜਾਣ, ਇੰਗਲੈਂਡ ਦੇ ਬ੍ਰਾਂਡ ਪਾਏ ਜਾਣ, ਉੱਥੇ ਇਹ ਨੌਜਵਾਨ ਆਪਣੇ ਪਹਿਰਾਵੇ ਨਾਲ ਬਹੁਤ ਵੱਡਾ ਪਿਆਰ ਕਰਦਾ ਹੈ ਤੇ ਨਾਲ ਜਾਨਵਰਾਂ ਅਤੇ ਪੰਛੀਆਂ ਨਾਲ ਪਿਆਰ ਰੱਖਦਾ ਹੈ। ਗੱਲਬਾਤ ਕਰਦੇ ਹਾਂ ਸ਼ੌਂਕ ਕਿੱਦਾਂ ਪਿਆ, ਕਿਉਂਕਿ ਦੁਨੀਆ ਜਿੱਥੇ ਤਰੱਕੀ ਕਰ ਰਹੀ ਹੈ ਔਰ ਤਰੱਕੀ ਇਸ ਗੱਲ ਨੂੰ ਸਮਝਦੀ ਹੈ ਕਿ ਪਹਿਰਾਵਾ ਸਾਡਾ ਮਾਡਰਨ ਹੋਣਾ ਚਾਹੀਦਾ ਹੈ, ਉੱਥੇ ਵੀਰ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹੈ, ਪੰਜਾਬੀਆਂ ਨੂੰ ਮੈਸੇਜ ਦੇਣਾ ਚਾਹੁੰਦਾ ਹੈ ਕਿ ਪੜ੍ਹੇ ਲਿਖੇ ਜਿੰਨੇ ਮਰਜ਼ੀ ਹੋਵੋ, ਹਰ ਭਾਸ਼ਾ ਸਿੱਖੋ, ਹਰ ਪਹਿਰਾਵਾ ਪਾਓ, ਪਰ ਆਪਣੇ ਪਹਿਰਾਵੇ, ਆਪਣੀ ਪੰਜਾਬੀਅਤ ਤੇ ਸੱਭਿਆਚਾਰ ਨੂੰ ਨਾ ਭੁੱਲੋ। ਬੋਪਾਰਾਏ ਸਾਹਿਬ, ਸਵਾਗਤ ਹੈ। ਸਭ ਤੋਂ ਪਹਿਲਾਂ ਸਾਡੇ ਵੱਲੋਂ ਵਧਾਈਆਂ, ਕਿਉਂਕਿ ਜੇ ਪੰਜਾਬੀ ਕਲਚਰ ਨੂੰ ਵੇਖੀਏ ਤਾਂ ਤੁਸੀਂ ਇੱਕ ਤਰ੍ਹਾਂ ਨਾਲ ਪ੍ਰਮੋਟ ਕਰ ਰਹੇ ਹੋ।
ਹਾਂਜੀ ਹਾਂਜੀ।
ਆਪਣੇ ਸ਼ਬਦਾਂ 'ਚ ਕੀ ਕਹਿਣਾ ਚਾਹੋਗੇ, ਪਰਿਵਾਰ ਦੀ ਇਹ ਤੁਹਾਨੂੰ ਸਿੱਖਿਆ, ਕਿੱਦਾਂ ਇਹ ਸ਼ੌਂਕ ਪਿਆ ਪਹਿਰਾਵੇ ਦਾ ਤੇ ਇਹ ਜਿਹੜੇ ਤੁਸੀਂ ਜਾਨਵਰ ਰੱਖੇ ਇਹਨਾਂ ਦਾ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ।
ਸ਼ੌਂਕ ਪਹਿਰਾਵੇ ਦਾ ਤੇ ਸਮਝ ਲਓ ਵੀ ਜਿੱਦਾਂ ਘਰਦਿਆਂ ਦੀ ਸਿੱਖ ਮੱਤ ਸੀ, ਪਾਪਾ ਦਾ ਸਭ ਤੋਂ ਵਾਧਾ ਵਾਧਾ ਹੱਥ ਸੀ ਇਹਨਾਂ ਦਾ। ਤੇ ਉਦੋਂ ਜਲੰਧਰ ਗਏ ਸੀ ਆਪਾਂ ਰਹਿਣ ਵਾਸਤੇ, ਤੇ ਉਦੋਂ ਇਹਨਾਂ ਨੇ ਕਿਹਾ ਸੀ ਵੀ ਚਾਦਰਾ ਨਾਲ ਲੈ ਜਾ, ਪਾ ਲਈ। ਤੇ ਉਹ ਝਾਕਾ ਤੇ ਪਹਿਲੀ ਵਾਰੀ ਆਉਂਦਾ ਹੀ ਹੁੰਦਾ ਸਾਰਿਆਂ ਨੂੰ, ਪਰ ਫਿਰ ਜਦੋਂ ਪਾਇਆ, ਜੋ ਉਦੋਂ ਰਿਐਕਸ਼ਨ ਮਿਲਿਆ ਜਾਂ ਜੋ ਲੋਕਾਂ ਨੇ ਪਿਆਰ ਦਿੱਤਾ, ਜੋ ਉਹਨਾਂ ਦਾ ਹਨਾ ਵੀ ਜਦੋਂ ਇੱਕ ਵੀ ਸਕੂਨ ਜਿਹਾ ਵੇਖਿਆ ਵੀ ਯਾਰ ਕਾਸ਼ ਕੋਈ ਆਹ ਡਰੈਸ ਵਿੱਚ ਜੋ ਆਹ ਪੰਜਾਬੀ ਕਲਚਰ ਵਿੱਚ ਬੰਦਾ ਵੇਖਿਆ ਪਹਿਲੀ ਵਾਰੀ, ਤੇ ਉਹ ਬਸ ਉਹ ਚੀਜ਼ ਨੇ ਮੈਨੂੰ ਮੋਹ ਲਿਆ ਵੀ ਨਹੀਂ ਹੁਣ ਵੀ ਬਸ ਆਹੀ ਆਪਣਾ ਕਲਚਰ ਮਤਲਬ ਭੁੱਲਣਾ ਨਹੀਂ ਆ। ਸ਼ੁਰੂ ਤੋਂ ਹੀ ਪਿਆਰ ਸੀ ਕਲਚਰ ਨਾਲ, ਪਰ ਇਹ ਵੀ ਹੁਣ ਤੇ ਸਮਝ ਲਓ ਜਿੱਦਾਂ ਲੋਕ ਦੁਨੀਆ ਨੇ ਪਿਆਰ ਦਿੱਤਾ ਆਪਾਂ ਨੂੰ ਵੀਡੀਓ ਵਿੱਚ ਵੀ ਜਾਂ ਲਾਈਵ ਜਦੋਂ ਵੇਂਹਦੇ ਆ, ਬੜਾ ਪਿਆਰ ਕਰਦੇ ਆ ਤੇ ਆਪਾਂ ਬਹੁਤ ਵਧੀਆ ਲੱਗਦਾ ਸਾਨੂੰ।
ਅਮਰਤ ਜੀ, ਬਾਜ ਵਿਖਾਵਾਂਗਾ ਮੈਂ, ਨਾਲ ਇੱਕ ਕਿਰਲਾ।
ਹਾਂਜੀ।
ਇਹ ਸ਼ੌਂਕ ਕਿੱਦਾਂ ਪਏ? ਬਾਜ ਕਿੱਥੋਂ ਲਿਆ? ਸਭ ਤੋਂ ਪਹਿਲਾਂ ਬਾਜ ਦੀ ਗੱਲ ਕਰੀਏ, ਕਿਉਂਕਿ ਜਦੋਂ ਬਾਜ ਦਾ ਨਾਂ ਲਈਦਾ ਤੇ ਆਮ ਕਰਕੇ ਸਾਡੇ ਮਨ ਵਿੱਚ, ਸਾਡੇ ਜ਼ਿਹਨ ਵਿੱਚ ਇੱਕੋ ਤਸਵੀਰ ਉੱਭਰਦੀ ਹੈ, ਕਲਗੀਧਰ ਸ਼ਹਿਨਸ਼ਾਹ।
ਹਾਂਜੀ।
ਉਹਨਾਂ ਦੇ ਹੱਥ ਵਿੱਚ ਲੋਕਾਂ ਨੇ ਬਾਜ ਵੇਖਿਆ ਸੀ ਤੇ ਉਹਨਾਂ ਦਾ ਹੀ ਬਾਜ ਮੰਨਿਆ ਜਾਂਦਾ। ਇਹ ਬਾਜ ਦਾ ਸ਼ੌਂਕ ਕਿੱਦਾਂ ਪਿਆ ਤੇ ਬਾਜ ਫਿਰ ਕਿੱਥੋਂ ਲਿਆ ਜਾ ਕੇ? ਕਿਉਂ ਸ਼ੌਂਕ ਹੋਏ ਜਿੱਥੇ ਚਾਅ ਉੱਥੇ ਰਾਹ। ਕਿੱਥੋਂ ਲਿਆ ਫਿਰ ਜਾ ਕੇ?
ਬਿਲਕੁਲ, ਹਾਂਜੀ। ਇਹ ਸ਼ੌਂਕ ਤੇ ਮੈਨੂੰ ਕਾਫੀ ਚਿਰ ਦਾ ਸੀ, ਪਰ ਲੋਕਾਂ ਨੇ ਡਰਾਇਆ ਵੀ ਇਹਨਾਂ ਦਾ ਖਰਚਾ ਹੀ ਬਹੁਤ ਆ, ਤੇ ਫਿਰ ਫਿਰ ਵਿੱਚ ਜੇ ਮੂਡ ਬਦਲ ਜਾਣਾ ਵੀ ਯਾਰ ਸਾਂਭਣਾ ਬੜਾ ਔਖਾ ਰੋਜ਼ ਹਨਾ ਵੀ ਮੀਟ ਫਿਰ ਕਿੱਥੋਂ। ਪਰ ਜਦੋਂ ਫਿਰ ਧਾਰ ਹੀ ਮਨ ਚ ਲੈਣਾ ਵੀ ਹੁਣ ਸ਼ੌਂਕ ਆ, ਤੇ ਫਿਰ ਸਾਡੇ ਸੱਜਣ ਮਿੱਤਰ ਮੁੰਡੇ ਨਿਹੰਗ ਸਿੰਘ ਆ, ਤੇ ਉਹਨਾਂ ਨੇ ਫਿਰ ਫੋਨ ਕੀਤਾ ਵੀ ਸ਼ਾਹ ਜੀ ਤੁਹਾਨੂੰ ਵੀ ਆ ਦੇਣਾ ਬਾਜ, ਤੇ ਆਪਾਂ ਫਿਰ ਮੁੱਲ ਲੈਂਦਾ। ਫਿਰ ਠੀਕ ਆ, ਵਧੀਆ, ਮਤਲਬ ਕੋਈ ਸੰਭਾਲ ਜ਼ਰੂਰ ਹੈਗੀ ਆ, ਖਰਚਾ ਵੀ ਹੈਗਾ, ਪਰ ਇਹ ਵੀ ਠੀਕ ਆ ਜਦੋਂ ਸ਼ੌਂਕ ਹੋਵੇ ਨਾ ਫਿਰ ਉਹ ਚੀਜ਼ ਦਾ ਫਿਰ ਮੁੱਲ ਨਹੀਂ ਹੁੰਦਾ। ਤੇ ਇਹ ਕਿਰਲਾ ਨਹੀਂ, ਇਹ ਇਹਨੂੰ ਇਗੁਆਨਾ ਕਹਿੰਦੇ ਸੀ। ਇਹ ਬਾਹਰ ਦੀ ਫੋਰਨ ਦੀ ਬਰੀਡ ਆ। ਤੇ ਬਾਕੀ ਇਹ ਮੈਂ ਇਹਨੂੰ ਰੱਖੇ ਨੂੰ ਹੋ ਗਏ ਮੈਨੂੰ ਆ ਫਰਵਰੀ ਚ ਦੋ ਸਾਲ ਹੋ ਜਾਣੇ ਆ। ਤੇ ਇਹ ਮੈਂ ਬੰਬੇ ਤੋਂ ਮੰਗਵਾਇਆ ਸੀ, ਬੰਬੇ ਤੋਂ ਫਿਰ।
ਖੁਰਾਕ ਦੀ ਗੱਲ ਕਰੀਏ, ਬਾਜ ਦੀ ਕੀ ਖੁਰਾਕ ਹੈ ਸਭ ਤੋਂ ਪਹਿਲੇ ਦੱਸੀਏ ਤੇ ਇਗੁਆਨਾ ਦੀ ਕੀ ਖੁਰਾਕ ਹੈ, ਕਿੱਦਾਂ ਮੈਨੇਜ ਕਰਦੇ ਹੋ? ਕਿਉਂਕਿ ਮਹਿੰਗਾਈ ਦਾ ਯੁੱਗ ਹੈ, ਪਰਿਵਾਰਾਂ ਦੇ ਵੱਡੇ ਖਰਚੇ ਹੁੰਦੇ ਆ।
ਹਾਂਜੀ,
ਇਹ ਵੀ ਦੋ ਜੀ ਤੁਸੀਂ ਹੋਰ ਪਾਲੇ ਆ, ਥੱਲੇ ਮੈਂ ਵੇਖਿਆ ਤੁਸੀਂ ਕੁੱਤੇ ਪਾਲਣ ਦਾ ਵੀ ਸ਼ੌਂਕ ਰੱਖਿਆ, ਵੱਖ-ਵੱਖ ਨਸਲ ਦੇ ਪਾਲੇ ਆ।
ਬਿਲਕੁਲ।
ਇਹ ਜਿਹੜਾ ਸਾਰਾ ਸ਼ੌਂਕ ਹੈ, ਪਰਿਵਾਰ ਨੇ ਸਭ ਤੋਂ ਪਹਿਲਾਂ ਕੀ ਰਿਐਕਸ਼ਨ ਕੀਤਾ ਜਦੋਂ ਤੁਸੀਂ ਕਿਹਾ ਕਿ ਮੈਂ ਇਹ ਚੀਜ਼ਾਂ ਰੱਖਣੀਆਂ?
ਪਰਿਵਾਰ ਦੀ ਪਹਿਲੀ ਗੱਲ ਇਹ ਚੀਜ਼ਾਂ ਰੱਖਣ ਵਿੱਚ ਸਹਿਮਤੀ ਵੀ ਹੋਣੀ ਚਾਹੀਦੀ ਆ। ਇਹ ਇਹ ਵੀ ਗੱਲ ਗਲਤ ਆ ਵੀ ਜੇ ਮੈਂ ਕਹਾਂ ਨਹੀਂ ਨਹੀਂ ਮੈਂ ਲਿਆਉਣਾ ਹੀ ਲਿਆਉਣਾ, ਘਰ ਦੇ ਮੰਨਣ ਨਾ, ਤੇ ਫਿਰ ਉਹ ਗੱਲ ਨਹੀਂ ਬਣਦੀ। ਕਿਉਂਕਿ ਪਰਿਵਾਰ ਨੇ ਸਪੋਰਟ ਕੀਤੀ ਆ, ਪਾਪਾ ਨੇ ਕਿਹਾ ਵੀ ਚਲੋ ਕੋਈ ਨਹੀਂ, ਜੇ ਤੈਨੂੰ ਸ਼ੌਂਕ ਆ ਤੇ ਕੋਈ ਗੱਲ ਨਹੀਂ ਆਪਾਂ ਰੱਖ ਲਾ। ਫਿਰ ਰਿਐਕਸ਼ਨ ਤੇ ਚਲੋ ਵਧੀਆ ਸੀ। ਬਾਕੀ ਖੁਰਾਕ ਦੀ ਗੱਲ ਕਰੀਏ ਤੇ ਇਹਨੇ ਤੇ ਸਿਰਫ ਇਹ ਮਾਸ ਹੀ ਖਾਂਦਾ ਜੇ ਬਾਜ, ਇਹਨੇ ਤੇ ਮਾਸ ਹੀ ਖਾਣਾ। ਤੇ ਬਾਕੀ ਜਿਹੜਾ ਇਗੁਆਨਾ ਵਾ, ਇਹ ਸਬਜ਼ੀਆਂ ਸੁਬਜ਼ੀਆਂ ਹਰੀਆਂ ਫਲ ਫਰੂਟ ਹੀ ਇਹ ਚੀਜ਼ਾਂ ਖਾਂਦੇ ਜੇ।
ਤੇ ਅਮਰਤ ਜੀ, ਤੁਹਾਡਾ ਪਰਿਵਾਰ ਸਿੱਖੀ ਨਾਲ ਰਿਲੇਟਡ ਨੇ, ਸਿੱਖੀ ਨਾਲ ਸੰਬੰਧ ਰੱਖਦੇ ਆ, ਸੇ ਗੁਰੂ ਧਾਰ ਸਾਰੇ ਅੰਮ੍ਰਿਤਧਾਰੀ ਨੇ।
ਹਾਂਜੀ ਹਾਂਜੀ।
ਤੇ ਫਿਰ ਜਦੋਂ ਮਾਸ ਦੀ ਗੱਲ ਆਉਂਦੀ ਹੈ, ਮੀਟ ਦੀ ਗੱਲ ਆਉਂਦੀ ਹੈ, ਫਿਰ ਮਾੜਾ ਜਿਹਾ ਹੋਇਆ ਨਹੀਂ ਕਿ ਨਹੀਂ ਮਾਸ ਵੀ ਲਿਆਉਣਾ ਪੈਣਾ, ਬਾਜ ਨੂੰ ਮਾਸ ਖਵਾਉਣਾ ਪੈਣਾ, ਕਿਉਂਕਿ ਚਾਹੇ ਖੁਰਾਕ ਜਾਨਵਰ ਦੀ ਉਹੀ।
ਵੇਖੋ ਜੀ, ਇਹ ਤੇ ਬਹੁਤ ਡੂੰਘੀਆਂ ਗੱਲਾਂ ਵਾ। ਇਹ ਸਮਝ ਲਓ ਵੀ ਜਿੱਦਾਂ ਵੀ ਮਾਸ ਮਾਸ ਕਰ ਮੂਰਖ ਝਗੜੇ, ਆਪਾਂ ਕਾਹਦੇ ਬਣੇ ਆ?
ਇੱਕ ਅੰਦਰ ਸਾਡੇ ਗੱਲ ਗੱਲ ਆ ਵੀ ਆਪਾਂ ਵੀ ਕਾਹਦੇ ਬਣੇ ਆ, ਜੋ ਆਪਾਂ ਪੀਂਦੇ ਆ, ਖਾਂਦੇ ਪੀਂਦੇ, ਕਣ ਕਣ ਵਿੱਚ ਮਾਸ ਆ। ਆਪਾਂ ਕਣਕ ਬੀਜਦੇ ਆ, ਉੱਗਦੀ ਆ, ਉਹਦੇ ਵਿੱਚ ਵੀ ਜੀ ਆ, ਉਹ ਵੀ ਮਾਸ ਆ। ਜੇ ਆਪਾਂ ਦੁੱਧ ਪੀਂਦੇ ਆ, ਲਿਕੁਇਡ ਮਾਸ ਆ ਉਹ। ਮਤਲਬ ਕਿ ਇਹ ਗੱਲਾਂ ਤੇ ਮਤਲਬ ਕਿ ਬਹੁਤ ਡੂੰਘਾਈ ਵਾਲੀਆਂ ਗੱਲਾਂ ਵਾ, ਇਹ ਕੋ ਆਪਾਂ ਕੋਈ ਕਹਿ ਨਹੀਂ ਸਕਦੇ ਵੀ ਹਨਾ ਇੱਥੇ। ਬਾਕੀ ਉਹ ਨਹੀਂ ਗੱਲ, ਜੋ ਇਹਦੀ ਖੁਰਾਕ ਹੀ ਜੋ ਆ, ਉਹ ਇਹ ਤੇ ਇਹਨੇ ਖਾਣੀ ਖਾਣੀ ਆ ਹਨਾ। ਬਾਕੀ ਹਰ ਇੱਕ ਦਾ ਆਪੋ ਆਪਣਾ ਹਿਸਾਬ ਹੁੰਦਾ, ਕਈ ਸੁੱਚਮਤਾ ਬਹੁਤ ਜ਼ਿਆਦਾ ਰੱਖਦੇ ਆ ਵੀ ਹੱਥ ਵੀ ਨਹੀਂ। ਹੁਣ ਵੇਖੋ ਸਾਡੇ ਧੱਕੇ ਨਾਲ ਮੂੰਹ 'ਚ ਕੋਈ ਪਾ ਨਹੀਂ ਸਕਦਾ ਹਨਾ, ਸਾਡੇ ਮਨ 'ਚ ਖੋਟ ਹੋਊਗਾ ਤੇ ਆਪਾਂ ਕਵਾਂਗੇ ਯਾਰ ਉਹਦੇ ਵਾਸਤੇ ਆਂਦਾ ਖਾਈਏਗਾ, ਪਰ ਉਹ ਵੇਖੋ ਆਪਣੇ ਮਨ ਦੀ ਗੱਲ ਹੁੰਦੀ ਆ। ਹੁਣ ਇਹ ਖਾਂਦਾ ਵਾ ਤੇ ਆਪਾਂ ਰੋਜ਼ ਲੈ ਕੇ ਆਉਂਦੇ ਦੁਕਾਨ ਤੋਂ ਲਿਫਾਫੇ 'ਚ, ਉਹ ਇਹਦੇ ਅੱਗੇ ਰੱਖ ਦਈਦਾ ਵਾ ਤੇ ਇਹ ਆਪਣੀ ਮਰਜ਼ੀ ਨਾਲ ਖਾ ਲੈਂਦਾ।
ਮੈਂ ਬਕਾਇਦਾ ਵਿਖਾਉਣਾ ਵਾ ਤਸਵੀਰਾਂ, ਰੱਸੇ ਨਾਲ ਇਹਨੂੰ ਬੱਧਿਆ ਇਹਦੇ ਪੈਰਾਂ ਨੂੰ, ਬਕਾਇਦਾ ਇੱਕ ਤੁਸੀਂ ਰੱਸਾ ਪਾਇਆ ਨਾਲ ਫੜਿਆ ਵੀ ਹੈ।
ਹਾਂਜੀ ਹਾਂਜੀ ਬਿਲਕੁਲ।
ਕੀ ਇਹ ਜਦੋਂ ਜਾਂ ਰੱਸੇ ਚੋਂ ਨਿਕਲ ਜਾਂਦਾ ਵਾ ਬਾਹਰ, ਇਹ ਵੀ ਥੋੜੀ ਦੱਸਦੀ ਹੈ ਦਰਸ਼ਕਾਂ ਨੂੰ ਜਾਣਕਾਰੀ, ਇਹ ਉੱਡ ਸਕਦਾ ਬਾਅਦ ਚ ਨਹੀਂ ਆਉਂਦਾ ਜੇ ਪਾਲੇ ਹੁੰਦੇ?
ਨਹੀਂ, ਇੱਕ ਦੋ ਵਾਰੀ ਤੇ ਉੱਡ ਗਿਆ ਸੀ ਤੇ ਪਰ ਇਹਦਾ ਹਿਸਾਬ ਮੈਂ ਜਿੱਥੋਂ ਮੇਰਾ ਐਸਟੀਮੇਟ ਮੈਂ ਲਾਇਆ ਇਹਦਾ ਵੀ ਇਹ ਮਤਲਬ ਕਿ ਜਦੋਂ ਆਪਾਂ ਸ਼ੁਰੂ ਤੋਂ ਰੱਖਿਆ ਇਹਨੇ ਕਦੀ ਉੱਚੀ ਉਡਾਰੀ ਭਰੀ ਨਹੀਂ ਆ, ਤੇ ਹੁਣ ਵੀ ਜਦੋਂ ਖੁੱਲ ਜੂਗਾ ਪਰ ਇਹਨੇ ਉੱਚੀ ਉਡਾਰੀ ਭਰਨੀ ਨਹੀਂ, ਇਹ ਲਾਗੇ ਛਾਗੇ ਜਾ ਕੇ ਬਹੂਗਾ ਇੱਥੇ ਜਾਂ ਕੋਠੀ ਤੇ ਬਹਿ ਜੂ ਜਾਂ ਨਾਲ ਦੇ ਘਰ ਬਹਿ ਜੂਗਾ, ਜਾਣਾ ਇਹਨੇ ਕਿਤੇ ਨਹੀਂ ਆ। ਬਸ ਇਹ ਵੀ ਹੋ ਸਕਦਾ ਮੁੜ ਕੇ ਵਾਪਸ ਨਾ ਆਵੇ, ਆਪ ਲੈਣ ਜਾਣਾ ਪਵੇ।
ਇਗੁਆਨਾ ਦੀ ਮੈਂ ਗੱਲ ਕਰਾਂ, ਹੁਣ ਇਹਦੀ ਲੈਂਥ ਕਿੰਨੀ ਹੈ, ਲੰਬਾਈ ਕਿੰਨੀ ਆ ਤੇ ਇਹ ਕਿੰਨੀ ਲੰਬਾਈ ਤੱਕ ਵਧਣਾ ਵਾ ਤੇ ਕਿੰਨੀ ਇਹਨਾਂ ਦੀ ਏਜ ਹੁੰਦੀ ਆ ਦੋਨਾਂ ਜਾਨਵਰਾਂ ਦੀ, ਐਸਟੀਮੇਟ ਲਾ ਕਿੰਨੀ ਏਜ ਹੁੰਦੀ ਹੈ ਕਿ ਕਿੰਨੇ ਸਾਲ ਤੱਕ ਇਹ ਰਹਿੰਦੇ?
ਜਿਹੜਾ ਇਗੁਆਨਾ ਬਾਈ, ਇਹ ਤੇ ਹੁਣ ਅਜੇ ਪਰਸੋਂ ਚੌਥ ਮਿਣੀ ਆਪਾਂ, ਇਹਦੀ ਲੈਂਥ ਹੋ ਗਈ ਆ ਤੇਤੀ ਚੌ- ਚੌਂਤੀ ਇੰਚ ਲਾ ਲਓ ਤੁਸੀਂ, ਚੌਂਤੀ ਇੰਚ ਹੋ ਗਈ ਆ ਤੇ ਬਾਈ ਇੰਚ ਦਾ ਮੈਂ ਮੰਗਵਾਇਆ ਸੀ, ਚੌਂਤੀ ਇੰਚ ਹੋ ਗਈ ਆ। ਬਾਕੀ ਇਹ ਵੀ ਇਹਨਾਂ ਦਾ ਸਭ ਤੋਂ ਵੱਡਾ ਕੱਦ ਮਤਲਬ ਛੇ ਫੁੱਟ ਤੱਕ ਤੇ ਵੇਖਿਆ ਗਿਆ, ਛੇ ਫੁੱਟ ਤੱਕ ਇਹ ਹੋ ਜਾਂਦੇ ਆ। ਤੇ ਜੇ-
ਇਹ ਇਹ ਖਤਰਨਾਕ ਵੀ ਹੁੰਦੇ ਆ ਪਰਿਵਾਰ, ਜਿੱਦਾਂ ਮਤਲਬ ਅੱਗੋਂ ਪੈ ਵੀ ਜਾਂਦੇ ਜਿਹਨੂੰ ਕਹਿੰਦੇ।
ਵੇਖੋ ਜੇ ਇਹਦੇ ਉਹ ਜਾਨਵਰ ਕੋਈ ਵੀ ਆ, ਜੇ ਉਹਨੂੰ ਸਤਾਵਾਂਗੇ ਤਾਂ ਉਹਨੇ ਕੋਈ ਪੈਣਾ ਪੈਣਾ, ਜੇ ਉਹ ਭਜਾਵਾਂਗੇ ਜਾਂ ਹਨਾ ਉਹਨੇ ਫਿਰ ਪੈਣਾ ਵਾ। ਬਾਕੀ ਇਹ ਵੀ ਇਹਨਾਂ ਇਹ ਖਤਰਨਾਕ ਉਹ ਨਹੀਂ ਵੀ ਜਾਂ ਜੇ ਕੋਈ ਵੱਢ ਦੇਣ ਜ਼ਹਿਰ, ਉਹ ਵਾਲੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਇਹਨਾਂ ਵਿੱਚ ਜ਼ਹਿਰ ਨਹੀਂ ਹੁੰਦਾ।
ਇਗੁਆਨਾ ਦੀ ਮੈਂ ਖਾਸ ਕਰਕੇ ਗੱਲ ਕਰਾਂ, ਇਹ ਕਿਸ ਏਰੀਏ ਦਾ ਖਾਸ ਕਰਕੇ ਹੈਗਾ ਇਹ ਜਾਨਵਰ, ਕਿਉਂਕਿ ਠੰਡ ਵਾਸਤੇ ਅੱਜ ਗਰਮੀ ਵਾਸਤੇ ਕਿੱਦਾਂ ਦਾ ਇਹਨੂੰ ਵੈਦਰ ਚਾਹੀਦਾ ਜ਼ਿਆਦਾ?
ਇਹ ਵੇਖੋ ਜ਼ਿਆਦਾ ਤੇ ਇਹ ਗਰਮ ਥਾਂ 'ਚ ਹੀ ਪਾਏ ਜਾਂਦੇ ਆ, ਜਿੱਦਾਂ ਮੰਨ ਲਓ ਕਿ ਜਿੱਦਾਂ ਬਾਹਰਲੀ ਸਟੇਟ ਸਟੇਟ ਹੋ ਗਈ, ਜਿੱਦਾਂ ਇੱਕ ਬੰਬੇ, ਕਿਉਂਕਿ ਹੈ ਫੋਰਨ ਦੀ ਬਰੀਡ ਆ, ਫੋਰਨ 'ਚ ਜਿੱਥੇ ਗਰਮ ਦੇਸ਼ ਆ ਉੱਥੇ ਹੁੰਦੇ ਆ। ਬਾਕੀ ਬੰਬੇ ਵੀ ਜ਼ਿਆਦਾ ਹੁੰਦੇ ਕਿਉਂਕਿ ਉੱਥੇ ਆ ਵੀ ਬਾਰਾਂ ਮਹੀਨੇ ਗਰਮੀ ਰਹਿਣੀ ਹੈ, ਠੰਡ ਤੇ ਘੱਟ ਹੀ ਆ। ਤੇ ਫਿਰ ਆ ਵੀ ਇਹਨੂੰ ਟੈਂਪਰੇਚਰ ਤੀਹ ਤੋਂ ਪੈਂਤੀ ਡਿਗਰੀ ਦਾ ਚਾਹੀਦਾ ਹੁੰਦਾ, ਇਹ ਰਹਿਣਾ ਇਹਨੇ ਗਰਮੀ ਵਿੱਚ ਹੀ ਆ। ਬਾਕੀ ਡੇਲੀ ਇਹਨੂੰ ਕੋਈ ਘੰਟਾ ਕੁ ਧੁੱਪ ਲਵਾ ਲਓ ਹਨਾ, ਵੀ ਜਦੋਂ ਕਿਉਂਕਿ ਠੰਡਾ ਬਲੱਡ ਆਏ, ਜਦੋਂ ਠੰਡੇ ਥਾਂ ਹੋ ਗਿਆ ਫਿਰ ਇਹਨੇ ਜੰਮ ਜਾਣਾ, ਫਿਰ ਇਹਨੇ ਇੱਕ ਥਾਂ ਬੈਠੇ ਰਹਿਣਾ, ਆਕੜ ਜਾਣਾ।
ਵੱਡੇ ਵੱਡੇ ਸ਼ੋਅ ਜਾਂਦੇ ਹੋ ਤੁਸੀਂ, ਸਾਡੀ ਆਫ ਕੈਮਰਾ ਗੱਲ ਹੋ ਰਹੀ ਸੀ, ਚਾਹੇ ਵਿਆਹਾਂ ਦੇ ਸ਼ੋਅ ਹੋਣ, ਚਾਹੇ ਵੱਡੇ ਸ਼ੋਅ ਹੋਣ, ਬਾਹਰਲੇ ਸੂਬਿਆਂ ਦੇ ਸ਼ੋਅ ਹੋਣ, ਤੁਹਾਨੂੰ ਸਪੈਸ਼ਲੀ ਬੁਲਾਇਆ ਜਾਂਦਾ।
ਹਾਂਜੀ ਬਿਲਕੁਲ, ਹਾਂਜੀ।
ਜਦੋਂ ਉੱਥੇ ਜਾਂਦੇ ਹੋ, ਇਸ ਲੁੱਕ ਵਿੱਚ ਜਾਂਦੇ ਹੋ, ਪੰਜਾਬੀ ਲੁੱਕ ਵਿੱਚ, ਕਿਉਂਕਿ ਵਿਆਹਾਂ 'ਚ ਲੋਕੀ ਆਮ ਕਰਕੇ ਕੋਟ ਪੈਂਟ ਪਾ ਕੇ ਆਉਂਦੇ, ਜੀਨਾਂ ਪਾ ਕੇ ਆਉਂਦੇ, ਇਸ ਲੁੱਕ 'ਚ ਜਦੋਂ ਜਾਂਦੇ ਇਹ ਜਾਨਵਰ ਨਾਲ ਲੈ ਕੇ ਜਾਂਦੇ ਹੋ, ਕਿੱਦਾਂ ਦਾ ਮਹਿਸੂਸ ਹੁੰਦਾ, ਕਿੱਦਾਂ ਲੋਕ ਰਿਐਕਸ਼ਨ ਕਰਦੇ ਆ, ਕੋਈ ਨੈਗੇਟਿਵ ਪੋਜ਼ਿਟਿਵ ਕਿੱਦਾਂ ਦੇ ਕਮੈਂਟ ਹੁੰਦੇ ਆ, ਤਸਵੀਰਾਂ ਖਿਚਾਉਂਦੇ?
ਦੇਖੋ ਜੀ, ਉਹ ਤੇ ਹੁਣ ਸਾਨੂੰ ਹੀ ਪਤਾ ਜਾਂ ਸਾਡੇ ਨਾਲ ਜਿਹੜੇ ਗਏ ਆ ਵੀ ਉਹ ਕਿੱਦਾਂ, ਕਿਉਂਕਿ ਲੋਕੀ ਮਤਲਬ ਕਿ ਕੁਛ ਵੀ ਕਰਦੇ ਉਹਨਾਂ ਤੇ ਉਹ ਸਭ ਕੁਛ ਛੱਡ ਕੇ ਵੇਖ ਇੱਕ ਵਾਰੀ ਚੰਗੀ ਤਰ੍ਹਾਂ ਵੇਖਦੇ ਆ ਵੀ ਯਾਰ ਇੱਕ ਤੇ ਕਲਚਰ ਪੰਜਾਬੀ, ਤੇ ਦੂਜਾ ਵੀ ਜਾਨਵਰ ਬਾਜ, ਤੇ ਫਿਰ ਆਹ ਜ਼ਿਆਦਾ ਖਿੱਚ ਦਾ ਕੇਂਦਰ ਬਣਦਾ ਜਿਹੜਾ ਇਗਵਾਨਾ, ਯਾਰ ਇਹ ਕੀ ਆ, ਲੋਕੀ ਤੇ ਸਿੱਧਾ ਫੜ ਹੀ ਦਿੰਦੇ ਆ, ਨਕਲੀ ਆ, ਪਲਾਸਟਿਕ ਦਾ ਟੰਗਿਆ ਏ। ਤੇ ਰਿਐਕਸ਼ਨ ਤੇ ਬਹੁਤ ਵਧੀਆ ਹੁੰਦੇ ਆ, ਆਪਾਂ ਨੂੰ ਵੀ ਸਕੂਨ ਮਿਲਦਾ ਕਿ ਕੋਈ
ਕੋਈ ਯਾਦਗਾਰੀ ਕਮੈਂਟ ਕਿਸੇ ਨੇ ਕੀਤਾ ਹੋਇਆ ਜਾਂ ਕਿਸੇ ਨੌਜਵਾਨ ਨੇ ਜਾਂ ਕਿ ਮੁੰਡੇ ਕੁੜੀ ਨੇ, ਬੱਚੇ ਨੇ ਤੁਹਾਨੂੰ ਕੋਈ ਕਮੈਂਟ ਵਧੀਆ ਕੀਤਾ ਹੈ, ਉਹ ਸੋਚਦੇ ਰਹੇ ਹੋ ਕਿ ਅੱਜ ਕਮੈਂਟ ਮੈਨੂੰ ਸਭ ਤੋਂ ਵਧੀਆ ਆਇਆ?
ਕਮੈਂਟ ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੀ ਹੁੰਦੇ ਆ, ਤੇ ਕਿਉਂਕਿ ਆਪਾਂ ਕੋਈ ਗੱਲ ਥੋੜ੍ਹੀ ਕਰਨ ਦੇ ਹਨਾ, ਸਾਡਾ ਆਪਣਾ ਕਲਚਰ ਆ, ਵੇਖ ਕੇ ਜਿਹੜਾ ਬੱਚਾ ਕੋਈ ਜਾਂ ਸਿਆਣਾ, ਜ਼ਿਆਦਾ ਸਿਆਣੇ ਅੰਕਲ ਆਂਟੀ ਜਿੱਦਾਂ ਉਹ ਵੀ ਵਧੀਆ ਕਰਦੇ ਆ ਕਮੈਂਟ, ਬਹੁਤ ਵਧੀਆ ਵੀ ਸਪੈਸ਼ਲ ਆਉਂਦੇ ਆ ਵੀ ਪੁੱਤਰਾ ਬਹੁਤ ਵਧੀਆ ਕਰਨ ਡਿਆ, ਆਪਣਾ ਕਲਚਰ ਨੂੰ ਸਾਂਭਿਆ ਰੱਖਿਆ। ਪਹਿਲਾਂ ਤੈਨੂੰ ਹੀ ਵੇਖਿਆ ਵੀ ਜਿਹੜਾ ਮੁੰਡਾ ਮਤਲਬ ਕਿ ਵਿਆਹ ਸ਼ਾਦੀਆਂ 'ਚ ਕੁੜਤਾ ਚਾਦਰਾ ਸਿੰਪਲ ਦੇਸੀ ਜਿਹਾ ਬਣ ਕੇ ਆਇਆ ਹੋਵੇ, ਨਹੀਂ ਤੇ ਇੱਥੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਲੱਖ ਲੱਖ ਦੇ ਕੋਟ ਪੈਂਟ ਹੀ ਨਹੀਂ ਮਾਣ ਹੁੰਦੇ। ਤੇ
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਪਰਿਵਾਰ ਦਾ ਸਹਿਯੋਗ ਹੋਏ ਤੇ ਇਨਸਾਨ ਕਿਸੇ ਪਾਸੇ ਨੂੰ ਅੱਗੇ ਜਾ ਸਕਦਾ ਹੈ।
ਹਾਂਜੀ,
ਜੇ ਤੁਸੀਂ ਪੰਜਾਬੀ ਲੁੱਕ 'ਚ ਜੇ ਜਾਨਵਰ ਰੱਖੇ ਆ ਜਾਂ ਪਸ਼ੂ ਪਾਲਦੇ ਹੋ ਤੇ ਪਰਿਵਾਰ ਦਾ ਵੱਡਾ ਸਾਥ। ਪਰਿਵਾਰ 'ਚ ਕੌਣ ਕੌਣ ਹੈ ਤੇ ਕਿੱਦਾਂ ਦਾ ਸਹਿਯੋਗ?
ਪਰਿਵਾਰ 'ਚ ਆ ਵੀ ਮੈਂ ਘਰ ਦੇ ਅੰਦਰ ਇਕੱਲਾ ਇਕੱਲਾ ਹੀ ਆ, ਮੰਮਾ ਪਾਪਾ ਵਾ ਤੇ ਮੇਰੇ ਵਾਈਫ ਨੇ। ਹਾਂਜੀ।
ਜਦੋਂ ਵਿਆਹ ਹੋਇਆ, ਫਾਦਰ ਸਾਹਿਬ ਬੜੇ ਮਾਣ ਨਾਲ ਦੱਸ ਰਹੇ ਸੀ ਕਿ ਇੱਕ ਸਿੰਪਲ ਵਿਆਹ, ਜਿੱਦਾਂ ਕਹਿੰਦੇ ਆ ਕਿ ਗੁਰੂ ਘਰਾਂ ਦੇ ਬੱਚੇ ਵਿਆਹੁਣ ਜਾਂਦੇ ਆ, ਕੋਈ ਵੱਡਾ ਖਰਚਾ ਨਹੀਂ, ਕੋਈ ਡੀਜੇ ਨਹੀਂ, ਕੋਈ ਲੱਚਰਤਾ ਨਹੀਂ।
ਨਹੀਂ ਨਹੀਂ,
ਕਿੱਦਾਂ ਦਾ ਵਿਆਹ ਕੀਤਾ ਗਿਆ? ਤੁਸੀਂ ਆਪਣੀ ਜ਼ੁਬਾਨੀ ਥੋੜਾ ਦੱਸੋ, ਵਿਆਹ ਕਿੱਦਾਂ ਦਾ ਕੀਤਾ ਗਿਆ?
ਵਿਆਹ ਜੀ ਆਪਾਂ ਸਾਡੀ ਪਹਿਲਾਂ ਘਰੇ ਸਲਾਹ ਇਹ ਸੀ ਵੀ ਜਦੋਂ ਚਲੋ ਜੀ ਆਪਾਂ ਗੁਰਬਾਣੀ ਸੁਣੀ ਦੀ ਆ, ਪੜ੍ਹੀ ਦੀ ਆ, ਮਤਲਬ ਕਿ ਪਾਪਾ ਮੇਰੇ ਬਹੁਤ ਸੂਝਵਾਨ ਨੇ ਤੇ ਉਹਨਾਂ ਦੀ ਉਹ ਆਪਣੇ ਘਰ 'ਚ ਉਹਨਾਂ ਨੇ ਇਹੀ ਸਿਖਾਇਆ ਵੀ ਕੋਈ ਡੀਜੇ ਡੂਜੇ, ਚਲੋ ਪਹਿਲਾਂ ਤੇ ਹਰ ਕੋਈ ਜਦੋਂ ਨਹੀਂ ਸਮਝ ਹੁੰਦੀ ਹਰ ਕੋਈ ਕੰਮ ਕਰਦਾ ਹੀ ਹੈ ਪੁੱਠੇ, ਪਰ ਜਦੋਂ ਸਮਝ ਆ ਜੂਗੀ ਉਹਨੇ ਉਹ ਕਹਿੰਦੇ ਵੀ ਚੂਹੇ ਸੌ ਚੂਹਾ ਖਾ ਕੇ ਬਿੱਲੀ ਹਜਮ ਨੂੰ ਚੱਲੀ, ਉਹ ਇੰਨਾ ਸ਼ੁਕਰ ਕਰੋ ਵੀ ਬਿੱਲੀ ਹਜਮ ਤੇ ਚੱਲੀ ਹੈ ਨਾ, ਚੱਲ ਗਈ, ਚੱਲ ਚੱਲ ਤੇ ਗਈ ਹੈ ਨਾ, ਚੱਲ ਚੱਲ ਤੇ ਗਈ ਹੈ ਨਾ ਹਨਾ।
ਮੈਂ ਵੀ ਇਹ ਕਹਿਣ ਲੱਗਾ, ਹੱਜ ਨੂੰ ਜਾਣਾ ਚਾਹੀਦਾ, ਭਾਵੇਂ ਸੌ ਖਾ ਕੇ ਜਾਓ, ਭਾਵੇਂ ਨੌ ਸੌ ਖਾ ਕੇ ਜਾਓ, ਚੱਲ ਗਈ।
ਤੇ ਇਹ ਆ ਵੀ ਸਾਡੇ ਘਰ 'ਚ ਪਹਿਲਾਂ ਸ਼ੁਰੂ ਤੋਂ ਇਹ ਵੀ ਕੋਈ ਡੀਜਾ ਨਹੀਂ ਲੱਗਣਾ ਤੇ ਕੋਈ ਜਾਗੋ ਨਹੀਂ, ਕੋਈ ਬੈਂਡ ਵਾਜਾ ਨਹੀਂ, ਕੋਈ ਬੰਬ ਪਟਾਕਾ ਨਹੀਂ। ਤੇ ਚਲੋ ਆਪਾਂ ਵੀ ਸਾਨੂੰ ਵੀ ਜਿੱਦਾਂ ਸਿੱਖ ਮਤ ਮਿਲੀ ਆਪਾਂ ਵੀ ਸਹਿਮਤ ਹੋ ਗਏ ਹਾਂ। ਤੇ ਬਾਕੀ ਇਹ ਆ ਵੀ ਵਿਆਹ ਆਪਾਂ ਮਤਲਬ ਕਿ ਚੱਲ ਗਏ, ਕੁਛ ਆਪਣੀ ਡਿਮਾਂਡ ਇਹੀ ਸੀ ਵੀ ਜਿੱਦਾਂ ਕਹਿੰਦੇ ਨਾ ਆਪਾਂ ਕੁੜੀ ਬੜੀ, ਮੈਨੂੰ ਇਹ ਸ਼ੁਰੂ ਤੋਂ ਇਹ ਵੀ ਮੈਂ ਕੁੜੀ ਬਹੁਤੀ ਸੋਹਣੀ ਨਹੀਂ ਵੇਖਣੀ, ਮੈਨੂੰ ਇਹ ਚਾਹੀਦਾ ਵੀ ਕੁੜੀ ਸਿੰਪਲੀਸਿਟੀ ਹੋਵੇ, ਕੋਈ ਨੱਕ ਕੰਨ ਨਾ ਛੇਦਿਆ ਹੋਵੇ, ਕੋਈ ਭਰਵੱਟਾ ਨਾ ਬੰਨਿਆ ਹੋਵੇ, ਕੋਈ ਮਤਲਬ ਨੇਲ ਪਾਲਿਸ਼, ਕੋਈ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਰੋਮ ਦੀ ਬੇਅਦਬੀ ਨਾ ਕੀਤੀ ਹੋਵੇ, ਕੋਈ ਇਹੋ ਜਿਹਾ ਹਨਾ ਬਿਊਟੀ ਪਾਰਲਰ ਵਾਲਾ ਸਿਸਟਮ ਹੀ ਨਹੀਂ ਅੱਜ ਕੱਲ੍ਹ ਮਾਣ।
ਸਿੱਖੀ ਸਰੂਪ ਚ।
ਤੇ ਬੜੀ ਵਾਹਿਗੁਰੂ ਨੇ ਕਿਰਪਾ ਕੀਤੀ ਆਪਾਂ ਨੂੰ ਹਨਾ, ਤੇ ਪਰਿਵਾਰ ਮਿਲ ਗਿਆ ਬਹੁਤ ਵਧੀਆ। ਤੇ ਵਿਆਹ ਜਦੋਂ ਗਏ ਆਪਾਂ ਸਿਰਫ ਦਸ ਕੁ ਬੰਦੇ ਆਪਾਂ ਖੜੇ ਆ, ਮਾਮਾ ਜੀ ਹੋ ਗਏ ਮੇਰੇ, ਨਾਨਕੇ ਹੋ ਗਏ ਤੇ ਬਸ ਆਪਣੇ ਨਾਲ ਦੇ ਜਾਂ ਸ਼ਰੀਕਾ ਬਰਾਦਰੀ। ਤੇ ਉੱਥੇ ਗਏ ਤੇ ਆਪਾਂ ਸਿਰਫ ਜਾ ਕੇ ਮਤਲਬ ਚਾਦਰਾ ਕੁੜਤਾ ਪਾ ਕੇ ਮੈਂ ਆਪਾਂ ਫੇਰੇ ਕੀਤੇ ਆ, ਸਿੰਪਲ ਇਹੀ ਦੇਸੀ ਡਰੈਸ 'ਚ।
ਅੰਮ੍ਰਿਤਪਾਲ ਸਿੰਘ ਬੋਪਾਰਾਏ ਦਾ ਸੁਪਨਾ ਕੀ ਹੈ? ਫਿਊਚਰ 'ਚ ਕੀ ਕਰਨਾ ਚਾਹੁੰਦੇ ਆ, ਕੀ ਸਟੱਡੀ ਕਰ ਰਹੇ ਆ, ਕੀ ਕਰਨਾ ਚਾਹੁੰਦੇ ਆ, ਤੇ ਲਾਸਟ ਵਿੱਚ ਯੂਥ ਨੂੰ ਇਹ ਕੀ ਮੈਸੇਜ ਦੇਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਸੁਪਨਾ?
ਸੁਪਨਾ ਸੁਪਨਾ ਤੇ ਸਟੱਡੀ ਮੈਂ ਪਲੱਸ ਟੂ ਕਰਕੇ ਤੇ ਬਸ ਆ ਕੋਰਸ ਕੀਤੇ ਕੰਪਿਊਟਰ ਦੇ, ਬਾਕੀ ਆ ਬੀਕਾਮ ਚੱਲਦੀ ਪਈ ਆ, ਰਹਿ ਗਿਆ ਸਾਲ ਕੁ ਜੀ।
ਸਟੱਡੀ ਕਿੰਨੀ ਜੀ?
ਤੇ ਬਾਕੀ ਸੁਪਨਾ ਆ ਵੀ ਸੁਪਨਾ ਕਈ ਹੁੰਦਾ ਬਾਹਰ ਬਾਹਰ ਬੂਰ ਜਾਂਦਾ ਤੇ ਸ਼ੁਰੂ ਤੋਂ ਨਹੀਂ ਹੈਗਾ ਵਿਚਾਰ, ਨਾ ਘਰਦਿਆਂ ਦਾ ਘਲਾਉਂਦਾ ਤੇ ਨਾ ਮੇਰਾ ਹੀ ਹੈਗਾ ਸੀ ਕਦੀ ਵੀ ਜਾਂ ਮੈਂ ਬਾਹਰ ਜਾਵਾਂ, ਹੁਣ ਤੱਕ ਵੀ ਨਹੀਂ ਹੈਗਾ। ਵੀ ਜਾਂ ਕਹਿੰਦਾ ਨਾ ਬੰਦਾ ਯਾਰ ਪਹਿਲਾਂ ਕਹਿ ਦਿੰਦਾ ਫੜ 'ਚ ਮੈਂ ਨਹੀਂ ਬਾਹਰ ਬੂਰ ਜਾਣਾ, ਬਾਅਦ 'ਚ ਪਛਤਾਉਂਦਾ। ਆਪਾਂ ਨੂੰ ਇੱਕ ਰੁਪਈਏ ਦਾ ਵੀ ਨਹੀਂ ਪਛਤਾਵਾ ਹੈਗਾ ਜੀ, ਆਪਾਂ ਬਹੁਤ ਖੁਸ਼ ਹਾਂ। ਵੇਖੋ ਇਹੀ ਸਵਰਗ ਆ ਵੀ ਆਪਣੇ ਘਰ 'ਚ ਬੈਠੇ ਤੁਸੀਂ ਆਏ ਜੇ, ਗੱਲਬਾਤ ਕੀਤੀ ਆ, ਕਹੋ ਭਲਾ ਬਾਹਰਲੇ ਬੰਦੇ ਨੂੰ ਵੀ ਦੋ ਮਿੰਟ ਖਲੋ ਕੇ ਵਿਖਾ ਦੇ, ਉਹ ਪੈਸਿਆਂ ਦੀ ਦੌੜ ਹੀ ਆ ਬਸ। ਇਸੇ ਕਰਕੇ ਉਹਨੂੰ ਨਫ਼ਰਤ ਆ ਵੀ ਖਾਣੀ ਦੋ ਟਾਈਮ ਦੀ ਰੋਟੀ ਆ ਤੇ ਇੱਥੇ ਵਧੀਆ ਮਿਲੀ ਜਾਂਦੀ, ਭਾਵੇਂ ਅੱਧੀ ਖਾ ਲਓ ਪਰ ਸਕੂਨ ਦੀ ਖਾਓ ਘਰ 'ਚ ਬਹਿ ਕੇ ਪਰਿਵਾਰ 'ਚ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਦੋ ਲਫ਼ਜ਼ਾਂ ਦੇ ਵਿੱਚ?
ਨੌਜਵਾਨਾਂ ਨੂੰ ਤੇ ਆਪਾਂ ਇਹੀ ਕਹਿਣਾ ਚਾਹੁੰਦੇ ਆ ਵੀ ਵਧੀਆ ਆਪਣੇ ਕਲਚਰ ਨਾਲ ਜੁੜੋ, ਵਧੀਆ ਹਨਾ, ਆਪਣੇ ਮਤਲਬ ਖੁਸ਼ ਰਹੋ ਆਪਣੇ ਪੰਜਾਬ ਨਾਲ। ਜੇ ਚਲੋ ਬਾਹਰ ਜਾਣਾ ਵੀ ਵਧੀਆ ਵਾ, ਪਰ ਕਮਾਈ ਕਰਕੇ ਇੱਥੇ ਆਣ ਕੇ ਆਪਣਾ ਪਰਿਵਾਰ 'ਚ ਰਹੋ, ਹੱਸੋ ਖੇਡੋ, ਇੰਜੋਇਮੈਂਟ ਕਰੋ। ਮਾਰ ਪਤਾ ਨਹੀਂ ਕਿੱਦਣ ਕਿੱਦਣ ਜਾਣਾ ਵਾ, ਤੇ ਆਪਣੇ ਇੰਜੋਏ ਕਰੋ, ਵਧੀਆ ਹੱਸੋ ਖੇਡੋ, ਇੰਜੋਇਮੈਂਟ ਕਰੋ, ਆਪਣੇ ਕਲਚਰ ਨੂੰ ਨਾ ਭੁੱਲੋ। ਤੇ ਬਸ ਠੀਕ ਹੈ ਜੀ, ਬਾਕੀ ਸ਼ੌਕ।
ਤੋਂ ਮੇਰੇ ਖਿਆਲ ਨਾਲ ਸਾਡੇ ਦਰਸ਼ਕਾਂ ਨੂੰ ਬਹੁਤ ਇਹ ਇੰਟਰਵਿਊ, ਇਹ ਮੁਲਾਕਾਤ ਪਸੰਦ ਆਈ ਹੋਏਗੀ, ਕਿਉਂਕਿ ਅਸੀਂ ਆਮ ਕਰਕੇ ਸਟੇਜਾਂ ਤੇ ਰੌਲਾ ਪਾਉਂਦੇ ਹਾਂ ਕਿ ਪੰਜਾਬੀਅਤ ਖਤਮ ਹੋ ਰਹੀ ਹੈ, ਪੰਜਾਬੀ ਕਲਚਰ ਖਤਮ ਹੋ ਰਿਹਾ ਹੈ, ਪਰ ਅਜਿਹੇ ਨੌਜਵਾਨ ਜਿੰਨਾ ਚਿਰ ਇਸ ਧਰਤੀ ਤੇ ਪੰਜਾਬ 'ਚ ਹਨ, ਕੋਈ ਪੰਜਾਬੀਅਤ ਨੂੰ, ਕੋਈ ਪੰਜਾਬੀ ਸੱਭਿਆਚਾਰ ਨੂੰ ਢਾਹ ਨਹੀਂ ਲਾ ਸਕਦਾ। ਅੰਮ੍ਰਿਤਪਾਲ ਸਿੰਘ ਬੋਪਾਰਾਏ, ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਆਫ ਕੈਮਰਾ ਵੀ ਤੇ ਕੈਮਰੇ ਤੇ ਵੀ ਬੜੀ ਖੁਸ਼ੀ ਮਹਿਸੂਸ ਹੋਈ ਔਰ ਮੈਨੂੰ ਉਮੀਦ ਹੈ ਕਿ ਪੰਜਾਬ ਦਾ ਯੂਥ ਇਸ ਨੌਜਵਾਨ ਤੋਂ ਚੰਗੀ ਸੇਧ ਲਏਗਾ। ਤੁਸੀਂ ਪੜ੍ਹੋ ਜਿੰਨਾ ਮਰਜ਼ੀ, ਭਾਸ਼ਾ ਜਿਹੜੀ ਮਰਜ਼ੀ ਸਿੱਖੋ, ਜਿਹੜੇ ਮਰਜ਼ੀ ਪਹਿਰਾਵਾ ਪਾਓ, ਪਰ ਆਪਣੇ ਕਲਚਰ ਨਾਲ, ਆਪਣੀ ਭਾਸ਼ਾ ਨਾਲ, ਆਪਣੇ ਸੱਭਿਆਚਾਰ ਨਾਲ ਜੁੜ ਕੇ ਰਹੋ। ਇਹੀ ਮੈਸੇਜ ਹੈ ਅੰਮ੍ਰਿਤਪਾਲ ਸਿੰਘ ਬੋਪਾਰਾਏ ਦਾ। ਵੇਖਦੇ ਰਹੋ channel The R N News.